ਮੇਕਅਪ ਹੀ ਬਣ ਜਾਣਾ ਸੀ ਔਰਤ ਦਾ ਕਾਲ, ਬਾਲ-ਬਾਲ ਬਚੀ ਜਾਨ, ਵਾਪਰ ਜਾਣਾ ਸੀ ਵੱਡਾ ਭਾਣਾ। ਅਕਸਰ ਹੀ ਗਰਮੀ ਜਾਂ ਮੀਂਹਾਂ ਦੇ ਮੌਸਮ ਵਿੱਚ ਸੱਪ ਰਿਹਾਇਸ਼ੀ ਇਲਾਕਿਆਂ ਵੱਲ ਆ ਜਾਂਦੇ ਨੇ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਡਰੈਸਿੰਗ ਟੇਬਲ ਦੇ ਸ਼ੀਸ਼ੇ ਪਿੱਛੇ ਇੱਕ ਸੱਪ ਦਿਖਾਈ ਦੇ ਰਿਹਾ ਏ। ਦਰਅਸਲ ਇਹ ਪਰਿਵਾਰ ਰਿਸ਼ਤੇਦਾਰੀ ਵਿੱਚ ਵਿਆਹ ਜਾਣ ਲਈ ਤਿਆਰ ਹੋ ਰਿਹਾ ਸੀ ਅਤੇ ਜਦੋਂ ਔਰਤ ਡਰੈਸਿੰਗ ਟੇਬਲ ਤੇ ਬੈਠ ਕੇ ਆਪਣਾ ਮੇਕਅਪ ਕਰਨ ਲੱਗੀ ਤਾਂ ਉਸ ਨੂੰ ਸ਼ੀਸ਼ੇ ਪਿੱਛੋਂ ਇੱਕ ਆਵਾਜ਼ ਸੁਣਾਈ ਦਿੱਤੀ, ਪਰ ਉਸਨੇ ਕੋਈ ਖਾਸ ਗੌਰ ਨਹੀਂ ਕੀਤੀ। ਪਰ ਥੋੜੀ ਹੀ ਦੇਰ ਬਾਅਦ ਜਦੋਂ ਸ਼ੀਸ਼ਾ ਹਿੱਲਣ ਲੱਗਿਆ ਤਾਂ ਜਦੋਂ ਔਰਤ ਨੇ ਸ਼ੀਸ਼ਾ ਖੋਲ ਕੇ ਦੇਖਿਆ ਤਾਂ ਉਸ ਪਿੱਛੇ ਇੱਕ ਜ਼ਹਿਰੀਲਾ ਸੱਪ ਬੈਠਾ ਸੀ। ਔਰਤ ਸੱਪ ਦੇਖ ਕੇ ਇੱਕੋ ਦਮ ਡਰ ਕੇ ਮੇਕਅਪ ਦਾ ਸਮਾਨ ਥੱਲੇ ਸਿੱਟ ਕੇ ਬਾਹਰ ਵੱਲ ਭੱਜ ਲਈ ਅਤੇ ਆਪਣੇ ਘਰ ਵਾਲੇ ਨੂੰ ਦੱਸਿਆ। ਜਦੋਂ ਘਰ ਵਾਲੇ ਨੇ ਜਾ ਕੇ ਦੇਖਿਆ ਤਾਂ ਸ਼ੀਸ਼ੇ ਪਿੱਛੇ ਇੱਕ ਬਹੁਤ ਹੀ ਵੱਡਾ ਸੱਪ ਬੈਠਾ ਸੀ। ਜਦੋਂ ਔਰਤ ਦਾ ਘਰ ਵਾਲਾ ਸੱਪ ਦੀ ਵੀਡੀਓ ਬਣਾਉਣ ਲੱਗਾ ਤਾਂ ਸੱਪ ਦੇ ਡੰਗ ਤੋਂ ਬਾਲ-ਬਾਲ ਬਚਿਆ, ਜਿਸ ਤੋਂ ਬਾਅਦ ਗੁਆਂਢ ਵਿੱਚ ਰਹਿੰਦੇ ਇੱਕ ਮੁੰਡੇ ਨੂੰ ਬੁਲਾ ਕੇ ਸੱਪ ਨੂੰ ਬਾਹਰ ਕੱਢ ਕੇ ਮਾਰ ਦਿੱਤਾ ਗਿਆ। ਪਰ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਸੱਪ ਘਰ ਦੇ ਅੰਦਰ ਆ ਕੇ ਡਰੈਸਿੰਗ ਟੇਬਲ ਦੇ ਸ਼ੀਸ਼ੇ ਪਿੱਛੇ ਕਿਵੇਂ ਲੁੱਕ ਕੇ ਬੈਠ ਗਿਆ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।